ਭਵਾਨੀਗੜ੍ਹ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਮੁੱਖ ਮਾਰਗ ਦੇ ਉੱਪਰ ਖੜੇ ਹਾਂ, ਜਿਹੜਾ ਕਿ ਹੰਧੇਰੇ ਦੇ ਵਿੱਚ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ 170 ਰੁਪਏ ਦੇ ਲਗਭਗ ਇੱਕ ਕਾਰ ਤੋਂ ਟੋਲ ਵਸੂਲਿਆ ਜਾਂਦਾ, ਪਰ ਲਾਈਟਾਂ ਦੇ ਵੱਲ ਕੋਈ ਧਿਆਨ ਨਹੀਂ, ਜਿਸ ਦੇ ਕਾਰਨ ਵੱਡੇ ਗੰਭੀਰ ਹਾਦਸੇ ਹੁੰਦੇ ਨੇ। ਇੱਕ ਨੌਜਵਾਨ ਜਿਹੜਾ ਕਿ DSP police ਦਾ ਲੜਕਾ ਸੀ, 22 ਸਾਲ ਦਾ ਇਕਲੌਤਾ ਨੌਜਵਾਨ ਏਕਮਵੀਰ, ਜਿਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਚਲੇਗੀ। ਜਦੋਂ ਹਨੇਰਾ ਸੀ ਤਾਂ ਹਨੇਰੇ ਕਾਰਨ ਕਿਤੇ ਨਾ ਕਿਤੇ ਗੱਡੀ ਜਦੋਂ ਨਹੀਂ ਦੇਖਿਆ ਅਨਬੈਲੈਂਸ ਹੋ ਗਈ, ਜਿਸ ਦੇ ਵਿੱਚ ਉਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ।
ਤੁਸੀਂ ਬਾਈ ਪੁੱਛਿਆ ਸਵਾਲ, ਅਸੀਂ ਜਿਹਨੂੰ ਕਰ ਰਹੇ ਹਾਂ ਵੀ ਭਾਈ ਨਾ ਬਿਲਕੁਲ ਫਰਜ਼ ਬਣਦਾ ਕੋਈ। ਲਾਈਟਾਂ ਬੰਦ ਪਈਆਂ ਨੇ, ਹੁਣ ਵੀ ਬੰਦ ਪਈਆਂ, ਸਾਹਮਣੇ ਦਿਖ ਰਿਹਾ ਬਾਈ ਜੀ, ਅੱਧੀਆਂ ਚੱਲਣ ਤੇ ਬੰਦ ਪਈਆਂ ਨੇ ਜੀ, ਕੋਈ ਫਾਇਦਾ ਨਹੀਂ ਇਹਦਾ।
ਟੋਲ ਪਲਾਜ਼ੇ ਵਾਲੇ ਮੰਨ ਲਓ ਇੱਕ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਜੋ ਜਿੰਨੀਆਂ ਵੀ ਲਾਈਟਾਂ ਨੇ ਬਿਲਕੁਲ ਨਹੀਂ ਚੱਲ ਰਹੀਆਂ। ਜਦੋਂ ਦਾ ਇਹ ਟੋਲ ਪਲਾਜ਼ਾ ਦੁਬਾਰਾ ਚਾਲੂ ਹੋਇਆ, ਲਾਈਟ ਬਿਲਕੁਲ ਨਹੀਂ ਚੱਲਦੀ। ਵੀ ਜੇ ਟੋਲ ਪੈਸਾ ਲੈ ਰਹੇ ਹੋ ਤਾਂ ਸੁਵਿਧਾ ਚਾਹੀਦੀ ਹੈ।
Now India Punjabi ਤੁਸੀਂ ਦੇਖ ਰਹੇ ਹੋ, ਮੈਂ ਚਰਨਜੀਤ ਕੌਸ਼ਲ। ਅਸੀਂ ਇਸ ਵਕਤ ਭਵਾਨੀਗੜ੍ਹ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਮੁੱਖ ਮਾਰਗ ਦੇ ਉੱਪਰ ਖੜੇ ਹਾਂ, ਜਿਹੜਾ ਕਿ ਹੰਧੇਰੇ ਦੇ ਵਿੱਚ ਚੱਲ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਨੇਰੇ ਦੇ ਵਿੱਚ ਚੱਲਣ ਵਾਲਾ ਉਹ ਨੈਸ਼ਨਲ ਹਾਈਵੇ ਆ, ਜਿਹਦੇ ਟੋਲ ਪਲਾਜ਼ਾ ਵਾਲੇ ਪੰਜਾਬ ਦੇ ਸਭ ਤੋਂ ਦੂਸਰੇ ਨੰਬਰ ਦੇ ਮਹਿੰਗੇ ਜਿਹੜੇ ਟੋਲ ਨੇ ਉਹ ਆਮ ਲੋਕਾਂ ਤੋਂ ਵਸੂਲਦੇ ਨੇ। ਤੁਹਾਨੂੰ ਦੱਸ ਦਈਏ ਕਿ 170 ਰੁਪਏ ਦੇ ਲਗਭਗ ਇੱਕ ਕਾਰ ਤੋਂ ਟੋਲ ਵਸੂਲਿਆ ਜਾਂਦਾ, ਪਰ ਲਾਈਟਾਂ ਦੇ ਵੱਲ ਕੋਈ ਧਿਆਨ ਨਹੀਂ, ਜਿਸ ਦੇ ਕਾਰਨ ਵੱਡੇ ਗੰਭੀਰ ਹਾਦਸੇ ਹੁੰਦੇ ਨੇ। ਬੀਤੀ ਰਾਤ ਇੱਕ ਨੌਜਵਾਨ ਜਿਹੜਾ ਕਿ DSP police ਦਾ ਲੜਕਾ ਸੀ, 22 ਸਾਲ ਦਾ ਇਕਲੌਤਾ ਨੌਜਵਾਨ ਏਕਮਵੀਰ, ਜਿਸ ਦੀ ਇੱਕ ਸੜਕ ਹਾਦਸੇ ਦੇ ਵਿੱਚ ਜਾਨ ਚਲੇਗੀ। ਕਾਰਨ ਸੀ ਸਿਰਫ ਗੱਡੀ ਜਿਹੜੀ ਅਨਬੈਲੈਂਸ ਹੋਣੀ। ਜਦੋਂ ਹਨੇਰਾ ਸੀ ਤਾਂ ਹਨੇਰੇ ਕਾਰਨ ਕਿਤੇ ਨਾ ਕਿਤੇ ਗੱਡੀ ਜਦੋਂ ਨਹੀਂ ਦੇਖਿਆ ਅਨਬੈਲੈਂਸ ਹੋ ਗਈ, ਜਿਸ ਦੇ ਵਿੱਚ ਉਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ। ਉਸਦਾ ਸਾਥੀ ਜਿਹੜਾ ਹਰਜੋਤ ਹੈਗਾ ਉਹ ਵੀ ਗੰਭੀਰ ਜ਼ਖਮੀ ਹੈ। ਤਾਂ ਇਦਾਂ ਦੇ ਰੋਜ਼ਾਨਾ ਵੱਡੇ ਹਾਦਸੇ ਹੁੰਦੇ ਰਹਿੰਦੇ ਨੇ, ਪਰ ਜੋ ਇੰਜੀਨੀਅਰ ਨੇ ਜਿਹੜੇ ਇੱਥੇ ਦਾ ਟੈਂਡਰ ਸੰਭਾਲਦੇ ਨੇ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਜਲਦ ਇਹ ਲਾਈਟਾਂ ਨੂੰ ਦੁਬਾਰਾ ਚਲਾ ਦਾਂਗੇ, ਜਿਹੜੇ ਇਦਾਂ ਦੇ ਹਾਦਸੇ ਨੇ ਉਹ ਨਾ ਹੋਣ। ਤਾਂ SSF ਅਧਿਕਾਰੀ ਕੀ ਕਹਿੰਦੇ ਨੇ, ਜਿਹੜੇ ਹਰ ਵਕਤ ਆਪਣੀ ਡਿਊਟੀ ਇਸ ਜਗ੍ਹਾ ਦੇ ਉੱਪਰ ਰੱਖਦੇ ਨੇ, ਉਹ ਕਹਿ ਰਹੇ ਨੇ ਕਿ ਵਾਰ-ਵਾਰ ਅਸੀਂ ਇਹ ਟੋਲ ਅਧਿਕਾਰੀਆਂ ਨੂੰ ਕਹਿੰਦੇ ਆ ਕਿ ਆ ਕੇ ਲਾਈਟਾਂ ਚਲਾਓ, ਵੱਡੇ ਹਾਦਸੇ ਨਾ ਹੋਣ। ਰਾਤ ਨੂੰ ਜਦੋਂ ਇੱਥੇ ਹਨੇਰੇ ਦੇ ਵਿੱਚ ਟ੍ਰੈਫਿਕ ਚੱਲਦੀ ਆ ਤਾਂ ਕਿਤੇ ਨਾ ਕਿਤੇ ਉਹ ਟ੍ਰੈਫਿਕ ਨੂੰ ਭਾਰੀ ਨੁਕਸਾਨ ਕਰਨ ਹੋਣਾ ਪੈਂਦਾ। ਅਵਾਰਾ ਪਸ਼ੂ ਜਿਹੜੇ ਹੈਗੇ ਨੇ ਉਹ ਇੱਥੇ ਰਹਿੰਦੇ ਨੇ, ਜਿਹਦੇ ਕਾਰਨ ਵੱਡੀ ਦਿੱਕਤ ਆ ਜਾਂਦੀ ਆ। ਇੱਥੇ ਦੇ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਧਿਆਨ ਸਿੰਘ ਆ ਬਾਈ ਜੀ।
ਕਿਵੇਂ ਦੇਖਦੇ ਹੋ ਹਨੇਰਾ ਨੈਸ਼ਨਲ ਹਾਈਵੇ 170 ਰੁਪਏ ਇੱਕ ਗੱਡੀ ਤੋਂ ਲੈਂਦੇ ਨੇ ਟੋਲ ਦੇ, ਪਰ ਲਾਈਟਾਂ ਨਹੀਂ ਚੱਲ ਰਹੀਆਂ ਤੁਹਾਡੇ ਸ਼ਹਿਰ ਦੀਆਂ?
ਹਾਂਜੀ ਬਾਈ ਜੀ, ਲੈਂਦੇ ਨੇ ਜੀ। ਬਿਲਕੁਲ ਜੀ, ਬੰਦ ਪਏ ਬਾਈ, ਸਾਹਮਣੇ ਦਿਖ ਰਿਹਾ ਜੀ, ਦੇਖਣ ਦੀ ਲੋੜ ਨਹੀਂ ਬਾਈ, ਸਭ ਸਪਲਾਈ ਬੰਦ ਪਈ ਹੈ। ਕਹਿਣ ਦਾ ਬਾਈ ਤਾਂ ਹੋਵੇ ਜੇ ਚੱਲਣ ਇਹ, ਸਾਹਮਣੇ ਬਾਈ ਬੰਦ ਪਏ ਨੇ, ਹਾਦਸਾ ਹੋਇਆ ਰਾਤ ਨੂੰ ਦਿਸੇ ਪਤੀ ਆਪਾਂ ਨੂੰ।
ਰਾਤ ਇੱਕ ਨੌਜਵਾਨ ਦੀ ਮੌਤ ਹੋਈ ਆ, ਇੱਕ ਗੰਭੀਰ ਜ਼ਖਮੀ ਆ।
ਹਾਂਜੀ ਬਾਈ ਜੀ।
ਰੋਜ਼ਾਨਾ ਇਦਾਂ ਦੇ ਹਾਦਸੇ ਹੁੰਦੇ ਨੇ, ਤਾਂ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਕਿ ਇਹਨਾਂ ਨੂੰ ਲੈਣੀ ਚਾਹੀਦੀ ਸੀ, ਪਰ ਲਾਪਰਵਾਹੀ ਆ ਸਾਰੀ।
ਬਾਈ ਹੱਕ ਬਣਦਾ ਬਿਲਕੁਲ ਜੀ, ਇਹਨਾਂ ਦਾ ਅਧਿਕਾਰ ਆ, ਕਰਨੀ ਚਾਹੀਦੀ ਇਹਨੂੰ, ਬਿਲਕੁਲ ਜਾਇਜ਼ ਇਹ ਗੱਲ।
ਤੁਸੀਂ ਬਾਈ ਪੁੱਛਿਆ ਸਵਾਲ, ਅਸੀਂ ਜਿਹਨੂੰ ਕਰ ਰਹੇ ਹਾਂ ਵੀ ਭਾਈ ਨਾ ਬਿਲਕੁਲ ਫਰਜ਼ ਬਣਦਾ ਕੋਈ। ਲਾਈਟਾਂ ਬੰਦ ਪਈਆਂ ਨੇ, ਹੁਣ ਵੀ ਬੰਦ ਪਈਆਂ, ਸਾਹਮਣੇ ਦਿਖ ਰਿਹਾ ਬਾਈ ਜੀ, ਅੱਧੀਆਂ ਚੱਲਣ ਤੇ ਬੰਦ ਪਈਆਂ ਨੇ ਜੀ, ਕੋਈ ਫਾਇਦਾ ਨਹੀਂ ਇਹਦਾ।
ਤਾਂ ਬਿਲਕੁਲ ਲੋਕ ਹਨੇਰੇ 'ਚ ਸਫ਼ਰ ਕਰਨ ਦੇ ਲਈ ਮਜਬੂਰ ਨੇ। ਵੱਡੀ ਲਾਪਰਵਾਹੀ NHAI ਦੇ ਟੋਲ ਕਰਮਚਾਰੀਆਂ ਦੀ ਹੈ। 170 ਦੇ ਲਗਭਗ ਇੱਕ ਕਾਰ ਤੋਂ ਟੋਲ ਵਸੂਲਿਆ ਜਾਂਦਾ, ਪਰ ਜੋ ਜ਼ਿੰਮੇਵਾਰੀ ਬਣਦੀ ਹੈ, ਜੋ ਕੰਡੀਸ਼ਨਾਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਬਿਲਕੁਲ ਵੀ ਉਤਰ ਨਹੀਂ ਰਹੇ। SSF ਦੇ ਮੁਲਾਜ਼ਮ ਜਸਵਿੰਦਰ ਸਿੰਘ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹ ਵੀ ਦੱਸਣਗੇ ਕਿ ਉਹਨਾਂ ਦੇ ਵੱਲੋਂ ਕਿੰਨੀ ਕੁ ਵਾਰ ਲਾਹਨਤਾਂ ਇਹਨਾਂ ਕਰਮਚਾਰੀਆਂ ਨੂੰ ਪਾਈਆਂ ਗਈਆਂ ਨੇ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ASI Jaswinder Singh, SSF ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ। ਮੇਰੇ ਨਾਲ ਦੋ ਰਾਤ ਨੂੰ ਕਾਂਸਟੇਬਲ ਨੇ, ਮੈਂ ਆ। 24 ਘੰਟੇ ਸਾਡੀ ਸਰਵਿਸ ਹੈ। ਜਦੋਂ ਸਾਨੂੰ ਫੋਨ ਆਉਂਦਾ, ਅਸੀਂ ਉਸੇ ਟਾਈਮ ਉਹ ਜਗ੍ਹਾ ਤੇ ਪਹੁੰਚ ਜਾਂਦੇ ਹਾਂ ਜਿੱਥੇ ਕੋਈ।
ਬਾਈ ਜੀ, ਕਿਵੇਂ ਦੇਖਦੇ ਹੋ, ਨੈਸ਼ਨਲ ਹਾਈਵੇ ਹੈਗਾ, ਪੰਜਾਬ ਦਾ ਦੂਜਾ ਸਭ ਤੋਂ ਮਹਿੰਗਾ ਟੋਲ ਆ, ਪਰ ਲਾਈਟਾਂ ਦਾ ਕੀ ਇੱਥੇ ਬੰਦੋਬਸਤ ਆ ਜਿਹੜੀਆਂ ਸੜਕ ਦੇ ਉੱਪਰ ਜ਼ਰੂਰੀ ਹੁੰਦੀਆਂ ਨੇ?
ਮੈਂ ਜੀ ਵਾਰ-ਵਾਰ, ਮੈਂ ਰਾਤ ਵੀ ਇੱਕੋ ਹੀ ਗੱਲ ਕਹੀ ਤੇ ਮੈਂ ਹੁਣ ਵੀ ਇਹੀ ਗੱਲ ਕਿਹਾ। ਇਹ ਇੱਕ ਨਾ ਟੋਲ ਪਲਾਜ਼ੇ ਵਾਲੇ ਮੰਨ ਲਓ ਇੱਕ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਜੋ ਜਿੰਨੀਆਂ ਵੀ ਲਾਈਟਾਂ ਨੇ ਬਿਲਕੁਲ ਨਹੀਂ ਚੱਲ ਰਹੀਆਂ। ਜਦੋਂ ਦਾ ਇਹ ਟੋਲ ਪਲਾਜ਼ਾ ਦੁਬਾਰਾ ਚਾਲੂ ਹੋਇਆ, ਲਾਈਟ ਬਿਲਕੁਲ ਨਹੀਂ ਚੱਲਦੀ। ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਇਹ ਤੋਂ ਜਾਗਰੂਕ ਹੋ ਵੀ ਹੁਣ ਰਾਤ ਨੂੰ ਆਪ ਦੇਖਣ, ਰਾਤ ਨੂੰ ਇਸ ਟਾਈਮ ਕੋਈ ਲਾਈਟ ਚੱਲਦੀ ਹੈ? ਰਾਤ ਨੂੰ ਡੰਗਰ ਪਸ਼ੂ ਇਹਨਾਂ ਦਾ ਕੋਈ ਰਾਤ ਨੂੰ ਕੋਈ ਗੇੜਾ ਨਹੀਂ, ਕੋਈ ਐਨੀ ਟਾਈਮ ਵੀ ਮੌਕੇ ਤੇ ਨਹੀਂ ਪਹੁੰਚਦਾ। ਅਸੀਂ ਫੋਨ ਕਰਦੇ ਹਾਂ, ਭਾਈ ਇੱਥੇ ਐਕਸੀਡੈਂਟ ਹੋ ਗਿਆ, ਜਲਦੀ ਆ ਜਾਓ, ਪਰ ਨਹੀਂ, ਬਿਲਕੁਲ ਜ਼ੀਰੋ ਇਹਨਾਂ ਦਾ ਵਰਕ ਹੈ।
ਲਾ
ਕੁਲਵਿੰਦਰ ਜੀ, ਇਸ ਤੋਂ ਪਹਿਲਾਂ ਇੱਕ ਨਜਾਇਜ਼ ਕੱਟ ਵੀ ਸੀ, ਉਹ ਵੀ ਤੁਸੀਂ ਇੱਕ ਬੰਦ ਕਰਵਾਇਆ ਸੀ।
ਹਾਂ, ਜਿਹੜਾ ਨਾਭਾ ਕੈਂਚੇ 'ਚ ਆਪਾਂ ਪੁਲ ਉਤਰਦੇ ਹਾਂ, ਉੱਥੇ ਲੋਕਾਂ ਨੇ ਇੱਕ ਨਾ ਆਪ ਹੀ ਲੋਕਾਂ ਨੇ ਜਿਹੜੇ ਆ ਕਾਗਜ਼ ਲੋਹਾ ਚੋਰੀ ਕਰਦੇ ਆ, ਉਹਨਾਂ ਨੇ ਹੌਲੀ ਹੌਲੀ ਐਂਗਲ ਚੋਰੀ ਕਰ ਲਏ। ਲੋਕਾਂ ਨੇ ਉੱਤੇ ਇੱਕ ਨਾ ਆਪਦਾ ਹੀ ਰਸਤਾ ਬਣਾ ਲਿਆ। ਉਧਰੋਂ ਪੁਲ ਉਤਰਦਾ ਹੈ, ਲੋਕ ਉੱਪਰ ਚੜ੍ਹਦੇ ਆ। ਉਹ ਵੀ ਅਸੀਂ ਇੱਕ ਨਾ SDM ਸਾਹਿਬ ਨੂੰ ਕਹਿ ਕੇ ਮਸਾਂ ਪਤਾ ਨਹੀਂ ਕਿਹੜੇ ਹਾਲੇ ਕਰਕੇ ਉਹ ਬੰਦ ਕਰਵਾਇਆ, ਪਰ ਹੁਣ ਦੁਬਾਰਾ ਫਿਰ ਉਹੀ ਹਾਲ ਹੋ ਰਿਹਾ।
ਬਾਈ ਜੀ, ਲਾਈਟਾਂ ਤੋਂ ਬਿਨਾਂ ਅੰਧੇਰੇ 'ਚ ਹਾਦਸੇ ਹੁੰਦੇ ਨੇ, ਕੱਲ ਵੀ ਹਾਦਸਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਆਸੇ ਪਾਸੇ ਇਹੀ ਕਹਿੰਦੇ ਆ, ਇਹਨਾਂ ਨੂੰ ਚਾਹੀਦਾ ਵੀ ਇਹ ਦੇਖਣ ਵੀ ਲੋਕਾਂ ਦੀ ਕਿਉਂ ਜਾਨਾਂ, ਤੁਹਾਡੇ ਕਰਕੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹ ਲੋਕਾਂ ਦੇ ਦੇਖਣ ਵੀ ਜੇ ਟੋਲ ਪੈਸਾ ਲੈ ਰਹੇ ਹੋ ਤਾਂ ਸੁਵਿਧਾ ਚਾਹੀਦੀ ਹੈ।